ਚੋरें दे इन्ने हौसले बुलंद होई चुके दे न कि हून साढ़े जम्मू बिच कोई बी चीज जेह्ड़ी ऐ सेफ निं ऐ। साथियो, लगातार अस अपने चैनल दे राहें तुसेंगी खबरां दसदे रौह्ने कि चोर जेह्ड़ी कोई बी चीज निं छड्डा दे हैन। अज्ज जेह्ड़ियां अस तस्वीरां तुसेंगी दस्सा दे आं, एह् बिश्नाह विधान सभा क्षेत्र दा ग्रां जेह्ड़ा जराला चक्क ऐ, जित्थै चोरें इक स्विमिंग पूल दे अंदर, जेह्ड़ा तुसेंगी पता ऐ स्विमिंग पूल दे बिच ज्यादा सैंटर फिटिंग दा समान ज्यादा इस्तेमाल होंदा ऐ, कोई पाइपां बगैरा होई गेइयां, टूटियां, नल बगैरा होई गे, ज्यादा ओह् इस्तेमाल होंदियां न। मगर ओह्दे गै चलदे जेह्ड़ा चोरें जेह्ड़ा जिन्ना बी समान सैंटर फिटिंग दा हा, सारा गै लेइयै ते रफू चक्कर होई चुके दे न। मगर अस जम्मू कश्मीर पुलिस अग्गें बी इक अपील जरूर करगे कि चोरें दे इन्ने हौसले बुलंद की होए दे न, इं'दे पर थोह्ड़ी बहुती रोक जरूर लाई जाए, क्योंकि रोज कुतै ते कुतै खबर जेह्ड़ी चोरी दी दिक्खने लेई मिलदी ऐ। जिंदी चोरी होई दी ऐ, अस उं'दे कन्नै बी गल्लबात करगे, सारी गल्लबात पुच्छगे कि केह् कारण होया कि चोरी जेह्ड़ी होई ऐ। अंकल जी, सारें कोला पैह्लें अपना नांऽ दस्सो हां।
ਮੇਰਾ ਨਾਮ ਵਕੀਲ ਸਿੰਘ ਹੈ।
केह् गल्लबात होई इत्थै जेह्ड़ी?
ਗੱਲਬਾਤ ਇਹ ਹੋਈ ਬਈ ਮੈਂ ਸਵੇਰੇ ਮੈਸੇਜ ਆਇਆ ਭਈ ਤੁੰਦਾ ਗੇਟ ਟੁੱਟੇ ਦਾ। ਮੈਂ ਮੋਟਰਸਾਈਕਲ ਲਈਏ ਜਿਸਲਾ ਆਇਆ ਤੇ ਅੱਗੇ ਗੇਟ ਟੁੱਟੇ ਦਾ। ਫਿਰ ਮੈਂ ਆਪਣਾ ਦਫ਼ਤਰ ਖੋਲ੍ਹਿਆ ਤੇ ਉੱਥੇ ਹੋਰਾਂ ਵੀ ਉਹ ਟੁੱਟੇ ਦਾ ਤਾਲਾ। ਫਿਰ ਉਹਦੇ ਬਾਅਦ ਮੈਂ ਚੈੱਕ ਕੀਤਾ ਤੇ ਮੇਰਾ ਦੋ ਪਾਈਪਾਂ ਹੀ ਜਿਹੀਆਂ, ਜਿਹੜੇ ਪਲਾਸਟਿਕ ਪਾਈਪਾਂ ਹਨ, 1700-1700 ਰੁਪਏ, 2.5 ਇੰਚੀ ਲੰਬੀ ਪਾਈਪ ਸੀ, ਕੋਈ 100 ਮੀਟਰ ਪਾਈਪ ਸੀ ਇੱਕ ਪਾਈਪ। ਉਹ ਦੋ ਪਾਈਪਾਂ ਚਕੋਈਆਂ, ਬਾਕੀ ਸੈਂਟਰ ਫਿਟਿੰਗ ਦਾ ਸਮਾਨ ਚਕੋਇਆ ਮੇਰਾ। ਤੇ ਮੈਂ ਫਿਰ 11-12 ਵੱਜੀ ਗਏ ਇੱਥੇ। ਫਿਰ ਉਹਦੇ ਬਾਅਦ ਮੈਂ ਗਿਆ ਪੁਲਿਸ ਸਟੇਸ਼ਨ, ਮੈਂ ਐਸਐਚਓ ਗੀ ਐਪਲੀਕੇਸ਼ਨ ਦਿੱਤੀ, ਉਹਨੇ ਮਾਰਕ ਕੀਤੀ ਮੁਨਸ਼ੀ, ਮੁਨਸ਼ੀ ਨੇ ਆਈਓ ਗੀ ਮਾਰਕ ਕੀਤੀ ਤੇ ਤੁਰੰਤ ਉਹ ਆਰਡਰ ਤੇ ਦੇਈ ਓੜਿਆ ਐਸਐਚਓ ਸਾਹਿਬ ਨੇ, ਭਾਈ ਜਾਓ ਵੈਰੀਫਿਕੇਸ਼ਨ ਕਰੋ। ਹੁਣ ਅਸੀਂ ਚੋਰੇ ਨਾਮ ਵੀ ਦੇਈ ਓੜੇ, ਹਰ ਚੀਜ਼ ਕਰੀ ਓੜੀ, ਸਾਰਾ ਕੰਮ ਹੈ ਨਾਂ ਦੇਣਾ, ਵੈਰੀਫਿਕੇਸ਼ਨ ਕਰਨਾ ਪੁਲਿਸ ਦਾ ਕੰਮ ਹੈ। ਹੁਣ ਅੱਗੇ ਪੁਲਿਸ ਵੈਰੀਫਿਕੇਸ਼ਨ ਕਰਾ ਜਿੰਨੀ ਜਲਦੀ ਹੋਵੇ, ਜਿਹੜਾ ਸਮਾਨ ਉਹਦੇ ਕੋਲੋਂ ਪੁੱਛਤਾਛ ਕੀਤੀ ਜਾ, ਜੇ ਸਮਾਨ ਵੇਚੇ ਦਾ ਤੇ ਠੀਕ ਹੈ, ਨਹੀਂ ਵੇਚਿਆ ਉਹ ਸਾਨੂੰ ਵਾਪਸ ਕੀਤਾ ਜਾ। ਅਸੀਂ ਇੰਨੇ ਪੁਲਿਸ ਅੱਗੇ ਰਿਕੁਐਸਟ ਕਰਨੇ ਆ, ਸਾਰੀ ਫਰਿਆਦ ਸੁਣਨੀ ਚਾਹੀਦੀ ਹੈ।
एह् पैपां चोरें केह् करनियां ही? चोरें दे केह्ड़े कम्मा दियां ही पैपां? कोई इ'नेंगी पुच्छेआ, कोई चीज, कोई आखदे सोना, पैसा चोरी करन, चल उं'दे कम्म आ गए, जेह्ड़ी एड्डी एड्डी पाइपां बी निं छड्डा दे न चोर।
ਇਹ ਫਿਰ ਜਿਹੜੇ ਨਸ਼ੇ ਵਾਲੇ ਹੁੰਦੇ ਨੀ, ਫਿਰ ਇਹ ਕੀ ਕਰਦੇ, ਕੋਈ ਨਿੱਕੀ ਮੋਟੀ ਪਾਈਪ ਹੋਵੇ, ਚਾਹੇ ਮੋਟਰ ਹੋਵੇ, ਚਾਹੇ ਤਾਰ ਹੋਵੇ, ਉਹ ਖੋਲੀ ਲਈ ਜਾਂਦੇ, ਉਹ ਵੇਚਦੇ ਤੇ ਆਪਣੇ ਨਸ਼ਾ ਪੂਰਾ ਕਰਦੇ। ਇਹ ਸਮਝ ਜਿਹੜੇ ਜ਼ਿਆਦਾਤਰ ਅੱਜ ਕੱਲ੍ਹ ਨਸ਼ਾ ਚੱਲਿਆ ਨੀ, ਨਸ਼ੇ ਕੰਨੇ ਇਹ ਚੋਰੀਆਂ ਕਰਾ ਦੇ, ਇਹਨੇ ਕੰਮ ਕਾਜ ਕੋਈ ਹੈ ਨਹੀਂ ਤੇ ਨਾ ਕੰਮ ਕਾਜ ਇਹ ਕਰੀਏ ਰਾਜੀ ਹੈ।
जेह्ड़े साढ़ी खबर दिक्खा दे न साढ़े दर्शक, उ'नें केह् संदेश देना चांह्दे ओ कि तुस बी अपना ख्याल रक्खो, क्योंकि चोरी कोई पता नहीं अगला नंबर उं'दा निं कुतै लग्गी जाए, उ'नें केह् संदेश?
ਸਰ, ਇਹ ਭਈ ਅਸ ਉ'नेਂਗੀ ਇਹ ਕਹਿੰਦੇ ਭਈ ਆਪਣਾ ਆਪ ਸਾਂਭੀ ਰੱਖਣਾ ਚਾਹੀਦਾ ਤੇ ਥੋੜਾ ਦੇਖਭਾਲ ਵੀ ਕਰਨੀ ਚਾਹੀਦੀ। ਹੁਣ ਇਨਸਾਨ ਨੇ ਦੇਖਭਾਲ ਕਿੰਨੀ ਹੈ ਕਰਨੀ? ਆਈ ਜਾਈਏ ਸਾਰੀ ਫਰਿਆਦ ਕਿ ਚੋਰੀ ਹੋਈ ਜਾਂਦੀ, ਮੰਝਾਂ ਚੋਰੀ ਹੁੰਦੀ, ਚਾਹੇ ਕੁਛ ਵੀ ਹੁੰਦਾ, ਤੇ ਅਸ ਪੁਲਿਸ ਸਟੇਸ਼ਨ ਜੰਨੇ ਆ, ਅੱਗੇ ਵੈਰੀਫਾਈ ਉਹਨੇ ਕਰਨਾ ਹੁੰਦਾ। ਤੇ ओह् घर सुत्ते दा होऐ बंदा ते घर चोरी करियै चली जंदे ते उसी केह् आखेआ जंदा फिर? एह् गल्ल ऐ।
ਆਂਟੀ, ਤੁਸ केह् आखना चांह्दे ओ? चोरी जेह्ड़ी ऐ बड़ी बड्डी दिक्खने लेई मिली ऐ कि लगातार जेह्ड़ी चोरें दे जेह्ड़ा ग्राफ ऐ बधदा जा दा, केह् आखना चांह्दे ओ चोरें लेई?
ਅਸ ਇ'यै ਆਖਣਾ ਚਾਹੁੰਦੇ ਹਾਂ, ਸਾਨੂੰ ਸਵੇਰੇ ਲੱਗਾ ਪਤਾ, ਦੁਕਾਨ ਹੈ ਸਾਡੇ ਸਵਿਮਿੰਗ ਪੂਲ ਦੇ ਸਾਹਮਣੇ। ਤੇ ਉਹਨੇ ਸਾਨੂੰ ਫੋਨ ਕੀਤਾ, ਸੁਣਾਇਆ ਕਿ ਚੋਰੀ, ਥੋੜਾ ਤਾਲਾ ਟੁੱਟੀ ਗਿਆ। ਤੇ ਆਏ ਤੇ ਇਹਨੇ ਦੇਖਿਆ ਦੁਖਿਆ ਤੇ ਇੱਥੇ ਸਮਾਨ ਵੀ ਗੇਦਾ ਹਾ। ਤੇ ਅਸ ਇਹ ਆਖਣਾ ਚਾਹੁੰਦੇ ਹਾਂ ਕਿ ਚੋਰੇਂ ਗੀ ਜਿਹੜੀ ਪੁਲਿਸ ਨੇ ਚੰਗੀ ਪੁੱਛਤਾਛ ਕਰਨੀ ਚਾਹੀਦੀ, ਪੁੱਛਣਾ ਚਾਹੀਦਾ, ਦੇਖਣਾ ਚਾਹੀਦਾ, ਸਾਨੂੰ ਪਤਾ ਲੱਗਣਾ ਚਾਹੀਦਾ ਚੋਰ ਕੌਣ ਨੇ, ਕੌਣ ਨਹੀਂ ਹੈ ਨੇ।
ਕਿਉਂਕਿ ਅੱਗੋਂ ਥੋੜਾ ਖਿਆਲ ਰੱਖਣਾ।
ਹਾਂ, ਅੱਗੋਂ ਖਿਆਲ ਰੱਖਿਆ, ਅਸ ਵੀ ਖਿਆਲ ਰੱਖਗੇ ਭਾਈ, ਸਤਰਕ ਰਹੋਗੇ। ਅਸ ਰੌਹਨੇ ਆਂ ਕੋਈ ਕਿਲੋ 1.5 ਮੀਟਰ ਪਿੱਛੇ ਪੱਲੀ ਮੋੜ, ਤੇ ਸਾਡਾ ਸਵਿਮਿੰਗ ਪੂਲ ਹੈ ਜਰੈਲ ਚੱਕ, ਤੇ ਇੱਥੇ ਅਸ ਆਈयै ਸੇਈ ਥੋੜੇ ਸਕਣੇ ਆ, ਚਾਹੇ ਆਈ ਥੋੜੇ ਸਕਣੇ ਆ। ਪੁਲਿਸ ਨੇ ਇਨਕੁਆਇਰੀ ਕਰਨੀ ਹੈ। ਸਾਡੀ ਇਹ ਗੁੰਜਾਇਸ਼ ਹੈ ਕਿ ਪੁਲਿਸ ਸਾਨੂੰ ਦੱਸੈ ਭਈ ਕਿਹੜੇ ਚੋਰ ਨੇ, ਸਾਨੂੰ ਪਤਾ ਲੱਗਣਾ ਚਾਹੀਦਾ ਬਸ।
ਆਂਟੀ, ਤੁਸ केह् आਖਣਾ ਚਾਹੁੰਦੇ ਜਿਹੜੀ ਚੋਰੀ ਦਿਖਣੇ ਲਈ?
ਹਾਂ, ਚੋਰੀ ਹੋਈ ਹੈ, ਇਨਵੈਸਟੀਗੇਸ਼ਨ ਪੂਰੀ ਹੋਣੀ ਚਾਹੀਦੀ, ਪਤਾ ਲੱਗਣਾ ਚਾਹੀਦਾ ਕੁੰਨ ਚੋਰੀ ਕੀਤੀ, ਕੁੰਨ ਨਹੀਂ। ਸਾਰਾ ਪੁਲਿਸ ਨੇ ਦੇਖਣਾ ਚਾਹੀਦਾ, ਆਉਣਾ ਚਾਹੀਦਾ, ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ। ਇੱਥੇ ਹੋਈ, ਕੁਤੇ ਹੋਰ ਵੀ ਹੋਈ ਸਕਦੀ।
ਸਾਥੀਓ, ਤੁਸ ਦਿਖ ਸਕਦੇ ਹੋ ਕਿ ਸਾਫ਼ ਜੰਮੂ ਕਸ਼ਮੀਰ ਪੁਲਿਸ ਅੱਗੇ ਸਾਫ਼ ਸੰਦੇਸ਼ ਜਿਹੜਾ ਦੇਣੇ ਦੀ ਕੋਸ਼ਿਸ਼ ਕਰਾ ਦੇ ਅਸ ਕਿ ਇਹ ਜਿਹੜੀ ਚੋਰੀ ਹੈ, ਇਹਦੇ ਉੱਪਰ ਕੜਾ ਤੋਂ ਕੜਾ ਜਿਹੜਾ ਸੰਗਿਆਨ ਲਿਆ ਜਾਏ, ਕਿਉਂਕਿ ਸਾਡੇ ਵਕੀਲ ਸਾਹਿਬ ਹੋਰ ਕੋਈ ਮਾੜੀ ਮੋਟੀ ਗੱਲ ਨਹੀਂ ਹੈ, ਬੜੇ ਅੱਛੇ ਜਾਣਾ ਮਾਨਾ ਚਿਹਰਾ ਨਾ, ਬਹੁਤ ਅੱਛਾ ਕੰਮ ਜਿਹੜਾ ਸੋਸ਼ਲ ਐਕਟਿਵਿਸਟ ਵੀ ਬੜਾ ਅੱਛਾ ਕੰਮ ਕਰਦੇ ਨੇ। ਮਗਰ ਅਸ ਜੰਮੂ ਕਸ਼ਮੀਰ ਪੁਲਿਸ ਅੱਗੇ, ਖਾਸ ਕਰ ਜਿਹੜੇ ਸਾਡੇ ਥਾਣਾ ਪ੍ਰਭਾਰੀ ਐਸਐਚਓ ਰਕੇਸ਼ ਸਿੰਘ ਜੰਵਾਲ ਹੈ, ਅਸ ਉਹਦੇ ਅੱਗੇ ਵੀ ਇੱਕ ਰਿਕੁਐਸਟ ਕਰਗੇ ਕਿ ਜਿਹੜੀ ਚੋਰੀ ਸਵੀਮਿੰਗ ਪੂਲ ਵਿੱਚ ਜਰਾਲੇ ਚੱਕ ਵਿੱਚ ਹੋਈ ਹੈ, ਇਹਦੇ ਉੱਪਰ ਕੜਾ ਤੋਂ ਕੜਾ ਐਕਸ਼ਨ ਜਿਹੜਾ ਲਿੱਤਾ ਜਾਏ, ਕਿ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋਈ ਚੁੱਕੇ ਦੇ ਨੇ ਕਿ ਕੋਈ ਵੀ ਚੀਜ਼ ਨਹੀਂ ਛੱਡਦੇ ਹਨ। ਰੋਜ਼ ਕੋਈ ਤੇ ਕੋਈ ਖਬਰ ਅਸ ਵੀ ਆਪਣੇ ਚੈਨਲ ਦੇ ਰਾਹੀਂ ਤੁੰਦੇ ਤੱਕ ਪਹੁੰਚਾਉਣਾ ਕਿ ਜਿਹਦੇ ਵਿੱਚ ਕੁਤੇ ਨਾ ਕੁਤੇ ਚੋਰੀ ਦਿਖਣੇ ਲਈ ਮਿਲਦੀ ਹੈ। ਪਰ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਤੇ ਜਾਂਦੇ ਜਾਂਦੇ ਮੈਂ ਆਪਣੇ ਦਰਸ਼ਕਾਂ ਗੀ ਇੱਕ ਗੱਲ ਜ਼ਰੂਰ ਆਖਗਾ ਕਿ ਅਗਰ ਜੇ ਤੁੰਦਾ ਵੀ ਕੁਤੈ ਸਮਾਨ ਕੁਤੈ ਬਾਹਰ ਕੁਤੈ ਪੇਦਾ ਹੈ, ਤੇ ਥੋੜਾ ਜਿਹਾ ਸਤਰਕ ਹੋਈ ਜਾਓ, ਕਿ ਪਤਾ ਅਗਲਾ ਨੰਬਰ ਤੁੰਦਾ ਨਹੀਂ ਲੱਗੀ ਹੈ, ਕਿਉਂਕਿ ਚੋਰੀ ਕੁਤੇ ਤੇ ਕੁਤੇ ਰੋਜ਼ ਦਿਖਣੇ ਲਈ ਮਿਲਦੀ ਹੈ। ਹੋਰ ਕੋਈ ਅਪਡੇਟ ਸਾਡੇ ਕੋਲ ਆ, ਤੁੰਦਾ ਜ਼ਰੂਰ ਪਹੁੰਚਾਗੇ।